ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ Safar e shahadat ਦੀ ਨੌਵੀਂ ਵੀਡੀਓ ਵਿੱਚ। ਅੱਜ ਆਪਾਂ ਸਵੇਰੇ ਚੱਲ ਪਏ ਸੀ ਜੀ Chamkaur Sahib ਤੋਂ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾ ਦਿੱਤੇ ਹੈ ਨਾ ਜੀ, ਗੁਰੂ ਪਾਤਸ਼ਾਹ ਦੀ ਕਿਰਪਾ ਨਾਲ। ਤੇ ਆਪਾਂ ਜਿਹੜਾ ਕਿ ਵਾਇਆ ਮੋਰਿੰਡਾ ਹੋ ਕੇ ਹਨਾ ਬੱਸੀ ਪਠਾਣਾ ਵਿੱਚ ਆਪਾਂ ਪਹੁੰਚੇ ਤੇ ਬੱਸੀ ਪਠਾਣਾ ਤੋਂ ਆਪਾਂ ਵੀਡੀਓ ਸ਼ੁਰੂ ਕਰ ਦਿੱਤੀ ਹੈ ਨਾ ਜੀ। ਇਸ ਟਾਈਮ ਰੋਡ ਦੇ ਉੱਤੇ ਆਪਾਂ ਖੜੇ ਹਾਂ ਨਾ ਜੀ, ਤੇ ਬੱਸੀ ਪਠਾਣਾ ਤੋਂ ਆਪਾਂ ਸਿੱਧਾ ਫਤਿਹਗੜ੍ਹ ਸਾਹਿਬ ਪਹੁੰਚਾਂਗੇ ਨਾ। ਫਤਿਹਗੜ੍ਹ ਸਾਹਿਬ ਪਹੁੰਚ ਕੇ ਜਿੰਨੇ ਵੀ ਉੱਥੇ ਇਤਿਹਾਸਕ ਸਥਾਨ ਹੈ ਜੀ, ਠੰਡਾ ਬੁਰਜ ਹੋ ਗਿਆ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਆਪਣਾ ਨੀਹਾਂ ਵਿੱਚ ਚਿਣਾਏ ਗਏ ਸਰਹੰਦ ਹਨਾ ਜੀ। ਉਸ ਤੋਂ ਬਾਅਦ ਜਿਹੜਾ ਕਿ ਆਪਣਾ ਸੰਸਕਾਰ ਹੋਏ ਹੈ ਨਾ ਜੀ, ਉਹ ਵੀ ਗੁਰਦੁਆਰਾ ਸਾਹਿਬ ਜੀ, ਜੋਤੀ ਸਰੂਪ ਸਾਹਿਬ ਜੀ, ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਸਾਰੇ ਦੇ ਦਰਸ਼ਨ ਦੀਦਾਰ ਆਪਾਂ ਫਤਿਹਗੜ੍ਹ ਸਾਹਿਬ ਜਾ ਕੇ ਤੁਹਾਨੂੰ ਕਰਾਵਾਂਗੇ ਜਾਂ ਨਾ ਇਤਿਹਾਸ ਨਾਲ ਜਾਣੂ ਕਰਾਵਾਂਗੇ। ਉੱਥੇ ਦਾ ਇਤਿਹਾਸ ਕਿੱਡਾ ਮਹਾਨ ਪਵਿੱਤਰ ਇਤਿਹਾਸ ਹੈ ਨਾ ਜੀ, ਜੋ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਵੀ ਸੰਗਤ ਨਾਲ ਜਾ ਕੇ ਹੋਰ ਵੀ ਸੰਗਤ ਵੀ ਆਂਦਾ ਜਿਹੜਾ ਇਤਿਹਾਸ ਦੇ ਦਰਸ਼ਨ ਦੀਦਾਰ ਕਰਨ ਹੈ ਨਾ, ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਨ ਹੈ ਨਾ ਜੀ, ਕਿਉਂਕਿ ਭਾਗਾਂ ਵਾਲੇ ਨਾਲ ਹੀ ਦਰਸ਼ਨ ਦੀਦਾਰ ਹੁੰਦੇ ਆ ਨਾ, ਗੁਰੂ ਪਾਤਸ਼ਾਹ ਭਾਗਾਂ ਵਾਲੇ ਦਰਸ਼ਨ ਦੀਦਾਰ ਬਖਸ਼ਦੇ ਆ ਜੀ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਸਥਾਨ ਨੇ ਸਾਰੇ ਦਰਸ਼ਨ ਦੀਦਾਰ ਕਰਾਵਾਂਗੇ। ਸਾਡੀ Safar e shahadat ਦੀ ਸੀਰੀਜ਼ ਚੱਲ ਰਹੀ ਆ, ਜੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਪਿਛਲੇ ਵੀਡੀਓ ਜਾ ਕੇ ਦੇਖੋ, ਉਸ ਤੋਂ ਬਾਅਦ ਆਉਣ ਵਾਲੀਆਂ ਵੀਡੀਓ ਸਾਰੀਆਂ ਦੇਖੋ ਨਾ ਜੀ, ਤਾਂ ਜੋ ਤੁਹਾਨੂੰ ਇਤਿਹਾਸ ਬਾਰੇ ਪਤਾ ਚੱਲੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਚਾਰ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਪੂਰਾ ਸਰਬੰਸ ਕਿਵੇਂ ਕੁਰਬਾਨ ਕੀਤਾ ਨਾ ਜੀ ਆਪਣੀ ਸਿੱਖ ਕੌਮ ਵਾਸਤੇ, ਨਾਲ ਹੀ ਕਿਵੇਂ ਪਰਿਵਾਰ ਵਿਛੋੜਾ ਆਇਆ, ਸਾਰਾ ਇਤਿਹਾਸ ਤੁਹਾਨੂੰ ਸਾਡੀ ਸੀਰੀਜ਼ ਦੇ ਵਿੱਚ ਦੇਖਣ ਨੂੰ ਮਿਲੂਗਾ ਨਾ ਜੀ। ਚੈਨਲ ਨਾਲ ਨਵੇਂ ਜੁੜਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਸਾਡੀ ਵੀਡੀਓ ਦੇਖਦੇ ਹੁੰਦੇ ਹੋ ਨਾ ਜੀ। ਤੇ ਨਾਲ ਹੀ ਨਾਲ ਇਤਿਹਾਸ ਦਾ ਜੇ ਕਈ ਵੇਲੇ ਭੁੱਲ ਗਲਤੀ ਹੋ ਜਾਏ ਉਹਦੇ ਲਈ ਆਪਾਂ ਮੁਆਫੀ ਚਾਹੁੰਦੇ। ਬਾਕੀ ਆਪਾਂ ਕੋਸ਼ਿਸ਼ ਕਰੀਏ ਇਤਿਹਾਸ ਤੁਹਾਡੇ ਨਾਲ ਸਹੀ ਜਾਣਕਾਰੀ ਸ਼ੇਅਰ ਕਰੀਏ ਨਾ ਜੀ, ਜਿੰਨੀ ਵੀ ਉੱਥੇ ਐਗਜ਼ੈਕਟ ਜਿਹੜੀ ਕਿ ਜਾਣਕਾਰੀ ਇਤਿਹਾਸ ਹੁੰਦਾ ਉਹ ਸਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਨਾ ਜੀ। ਕੋਸ਼ਿਸ਼ ਆਪਣੀ ਇਹੀ ਹੁੰਦੀ ਆ, ਪਰ ਫੇਰ ਵੀ ਕਈ ਵੇਲੇ ਹੋ ਜਾਂਦਾ ਨਾ ਜੀ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜਾ ਕੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਜ਼ਿਆਦਾ ਕਰਾਵਾਂਗੇ। ਸਵੇਰੇ ਜਦੋਂ ਚੱਲੇ ਸੀ ਤੇ ਸਾਡੀ ਜਿਹੜੀ ਟੂਬ ਸੀ ਜੀ ਉਹ ਆਪਣਾ ਖਰਾਬ ਨਿਕਲੀ ਹੈ ਨਾ ਟਾਇਰ ਦੀ ਅਗਲੇ ਦੀ। ਉਸ ਤੋਂ ਬਾਅਦ ਆਪਾਂ ਟੂਬ ਚੇਂਜ ਕਰਾ ਕੇ ਤਾਂ ਥੋੜਾ ਜਿਹਾ ਲੇਟ ਹੋ ਗਏ, ਘੰਟਾ ਕੋ ਮੰਨ ਲਓ ਅੱਧਾ ਘੰਟਾ ਲੇਟ ਹੋ ਗਏ ਆਪਾਂ ਜੀ ਹੈ ਨਾ। ਤੇ ਹੁਣ ਬਸ ਥੋੜੀ ਦੂਰ ਤੇ ਰਹਿ ਗਿਆ ਫਤਿਹਗੜ੍ਹ ਸਾਹਿਬ ਜੀ ਹੈ ਨਾ। ਉਸ ਤੋਂ ਬਾਅਦ ਜਾ ਕੇ ਜੀ ਆਪਾਂ ਫਤਿਹਗੜ੍ਹ ਸਾਹਿਬ ਤੁਹਾਨੂੰ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ ਜੀ। ਤੇ ਜੇ ਸ਼ੋਰਟ ਵੀਡੀਓ ਵਿੱਚ ਇਤਿਹਾਸ ਦੇਖਣਾ ਚਾਹੁੰਦੇ ਹੋ ਤੇ ਸਾਡੀ ਇੰਸਟਾਗ੍ਰਾਮ ਦੇ ਉੱਤੇ ਜਾ ਕੇ ਆਈਡੀ ਫੋਲੋ ਕਰ ਸਕਦੇ ਹੋ, ਟਰੈਵਲ ਨਾਮ ਦੇ ਉੱਤੇ ਆਈਡੀ ਹੈਗੀ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ ਨਾ ਜੀ। ਤੇ ਬਾਕੀ ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਜਿੰਨੇ ਵੀ ਇਤਿਹਾਸਕ ਸਥਾਨ ਹੈਗੇ ਆ ਫਤਿਹਗੜ੍ਹ ਸਾਹਿਬ ਦੇ ਨਾ ਆਲ ਦਵਾਲ ਜਿੰਨੇ ਵੀ ਹੈ ਨਾ ਜੀ, ਸਾਰੇ ਤੇ ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਵੀ ਦਰਸ਼ਨ ਦੀਦਾਰ ਕਰਾਈਏ। ਜੇ ਫਿਰ ਵੀ ਕੋਈ ਸਥਾਨ ਰਹਿ ਜਾਂਦਾ ਤਾਂ ਉਹਦੇ ਲਈ ਆਪਾਂ ਮੁਆਫੀ ਚਾਹੁੰਦੇ, ਗੁਰੂ ਪਾਤਸ਼ਾਹ ਕਿਰਪਾ ਕਰਨ, ਉਹ ਸਥਾਨ ਦੇ ਫਿਰ ਆਪਾਂ ਨੂੰ ਮੌਕਾ ਬਖਸ਼ਣ, ਫਿਰ ਆਪਾਂ ਜਿਹੜਾ ਕਿ ਦਰਸ਼ਨ ਦੀਦਾਰ ਕਰੀਏ ਤੇ ਉਸ ਸਥਾਨ ਜਿਹੜਾ ਰਹਿ ਜਾਣਗੇ ਉਹਨਾਂ ਦੇ ਵੀ ਦਰਸ਼ਨ ਦੀਦਾਰ ਆਪਾਂ ਕਰਾਈਏ ਨਾ ਜੀ। ਤੇ ਆਓ ਫਿਰ ਚੱਲਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਹਨਾ ਜੀ, ਜਾ ਕੇ ਤੇ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਨੇ ਆ ਨਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸ਼ੇਅਰ ਜ਼ਰੂਰ ਕਰਿਆ ਕਰੋ ਨਾ। ਸ਼ੇਅਰ ਕਰਨ ਨਾਲ ਕੀ ਆ ਜੀ, ਵੀਡੀਓ ਦੀ ਰੀਚ ਵੱਧ ਜਾਂਦੀ ਆ, ਹੋਰ ਵੀ ਸੰਗਤਾਂ ਲਾਭ ਲੈ ਲੈਂਦੀ ਹੈ ਵੀਡੀਓ ਦੇ ਨਾਲ ਦੇ ਨਾਲ ਜਿਹੜਾ ਕਿ ਇਤਿਹਾਸ ਨਾਲ ਜਾਣੂ ਹੋ ਜਾਂਦੀ ਆ। ਆਪਣੇ ਬੱਚਿਆਂ ਨੂੰ ਜ਼ਰੂਰ ਵੀਡੀਓ ਦਿਖਾਇਆ ਕਰੋ, ਇਤਿਹਾਸਕ ਵੀਡੀਓ। ਅੱਜ 20 ਦਸੰਬਰ ਆ, 6 ਪੋਹ ਸ਼ੁਰੂ ਹੋ ਗਈ ਜੀ, ਇਤਿਹਾਸਕ ਜਿਹੜਾ ਕਿ Safar e shahadat ਦਾ ਮਹੀਨਾ ਸ਼ੁਰੂ ਆ। ਵੀਡੀਓ ਜ਼ਰੂਰ ਦਿਖਾਇਆ ਕਰੋ ਇਤਿਹਾਸ ਵਾਲੀ ਆ, ਸਿੱਖ ਧਰਮ ਦੀਆਂ, ਤਾਂ ਜੋ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਪ੍ਰੇਰਿਤ ਹੋ ਨਾ, ਆਪਣੇ ਇਤਿਹਾਸ ਨਾਲ ਜਾਣੂ ਹੋਣ। ਤੇ ਆਓ ਫਿਰ ਚੱਲਦੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਲੋ ਜੀ, ਆਪਾਂ ਬਸੀ ਪਠਾਣਾ ਵਿੱਚ ਐਂਟਰ ਕਰ ਗਏ ਹਾਂ। ਥੋੜੀ ਦੇਰ ਦੇ ਵਿੱਚ ਆਪਾਂ ਫਤਿਹਗੜ੍ਹ ਸਾਹਿਬ ਵੀ ਪਹੁੰਚ ਜਾਂਗੇ ਨਾ ਜੀ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਜੀ, ਹਨਾ, ਪਤਾ ਕੀ ਗੱਲ ਆ ਜੀ, Safar e shahadat ਮਹੀਨਾ ਬਹੁਤ ਵੱਡਾ ਮਹੀਨਾ ਵਾ ਜੀ, ਹਨਾ। ਸਾਲ ਦਾ ਇਹੋ ਜਿਹਾ ਮਹੀਨਾ ਵਾ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਸਾਰਾ ਹੀ ਪਰਿਵਾਰ ਸਰਬੰਸ ਆਪਣਾ ਕੁਰਬਾਨ ਕੀਤਾ ਨਾ, ਸ਼ਹਾਦਤਾਂ ਭਰਿਆ ਮਹੀਨਾ ਵਾ ਜੀ। ਆਪਣੇ ਬੱਚਿਆਂ ਨੂੰ, ਕਿਉਂਕਿ ਸਕੂਲਾਂ ਵਿੱਚ ਤੇ ਸਿੱਖ ਇਤਿਹਾਸ ਬਹੁਤ ਨਾ ਮਾਤਰ ਹੀ ਪੜ੍ਹਾਇਆ ਜਾਂਦਾ ਜੀ, ਜਿਹੜਾ ਕਿ ਨਹੀਂ ਪੜ੍ਹਾਇਆ ਜਾਂਦਾ ਨਾ, ਜਿਹੜੀ ਕਿ ਬਹੁਤ ਮਾੜੀ ਗੱਲ ਆ ਨਾ। ਇਸ ਕਰਕੇ ਵੀ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਸਿੱਖ ਇਤਿਹਾਸ ਵਾਲੀਆਂ ਜੋ ਵੀਡੀਓ ਨੇ ਉਹ ਜ਼ਰੂਰ ਉਹਨਾਂ ਬੱਚਿਆਂ ਨੂੰ ਦਿਖਾਇਆ ਕਰੋ, ਤਾਂ ਜੋ ਬੱਚੇ ਆਪਣਾ ਸਿੱਖੀ ਨਾਲ ਜੁੜ ਸਕਣ ਤੇ ਆਪਣਾ ਜਿਹੜਾ ਕਿ ਸਿੱਖ ਧਰਮ ਦਾ ਮਹਾਨ ਇਤਿਹਾਸ ਜਾਣ ਸਕਣ ਤੇ ਅੱਗੇ ਵੀ ਸ਼ੇਅਰ ਕਰ ਸਕਣ ਨਾ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਸਿੱਖ ਧਰਮ ਦਾ ਇਤਿਹਾਸ ਕਿੱਡਾ ਵੱਡਾ ਵਾ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਨੇ ਨਾ ਜੀ, ਤੇ ਮਾਤਾ ਗੁਜਰੀ ਜੀ ਨੇ ਨਾ ਜੀ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ। ਵਾਹ ਜੀ, ਕਿਆ ਬਾਤ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦਗਾਰੀ ਵਿੱਚ ਇਹ ਗੇਟ ਸਥਾਪਿਤ ਕੀਤਾ ਜੀ, ਜੋ ਕਿ ਬਹੁਤ ਸੋਹਣੀ ਗੱਲ ਆ ਨਾ ਜੀ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਬਹੁਤ ਵੱਡੀ ਆਪਣੀ ਇੱਕ ਸੇਵਾ ਨਿਭਾਈ ਆ ਨਾ ਜੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਵਾਸਤੇ ਨਾ ਜੀ, ਬਹੁਤ ਵੱਡੀ ਸੇਵਾ ਨਿਭਾਈ ਹੈ, ਮਹਾਨ ਸੇਵਾ ਜੀ ਉਹਨਾਂ ਦੀ, ਹਨਾ। ਲੋ ਜੀ, ਪਹੁੰਚ ਗਏ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਪਹੁੰਚਦੇ ਹੀ ਫਾਟਕ ਨੇ ਸਾਡਾ ਸਵਾਗਤ ਕਰਤਾ ਜੀ। ਫਾਟਕ ਹੀ ਬੰਦ ਹੋ ਗਿਆ। ਪਹਿਲੇ ਲੇਟ ਸੀ ਘੰਟਾ ਕੁ, ਹੋਰ ਥੋੜੇ ਲੇਟ ਹੋ ਜਾਂਗੇ, ਚਲੋ ਕੋਈ ਗੱਲ ਨਹੀਂ ਜੀ, ਗੁਰੂ ਪਾਤਸ਼ਾਹ ਦਾ ਭਾਣਾ ਹੀ ਆਈ ਹੈ ਨਾ ਜੀ। ਚਲੋ ਪਹੁੰਚਦੇ ਹਾਂ, ਫਿਰ ਦਰਸ਼ਨ ਦੀਦਾਰ ਕਰਾਉਂਦੇ ਜੀ। ਹੁਣ ਫਾਟਕ ਦੇਖਦੇ ਹਾਂ ਕਦੋਂ ਖੁੱਲਦਾ।
ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ।
ਸਭ ਪਰਵਾਰ ਚੜਾਇਆ ਬੇੜੇ। ਸਭ ਪਰਵਾਰ ਚੜਾਇਆ ਬੇੜੇ, ਦੀਨ ਦਿਆਲ। ਰਾਮ ਜਪੋ ਜੀ ਐਸੇ ਐਸੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਉੱਥੇ ਪੰਗਤ 'ਚ ਬਹਿ ਕੇ ਲੰਗਰ ਵੀ ਛਕ ਲਿਆ ਵਾ ਨਾ। ਤੇ ਜਦੋਂ ਆਪਾਂ ਅੰਦਰ ਵੀਡੀਓ ਬਣਾ ਰਹੇ ਸੀ ਨਾ ਜੀ, ਤੇ ਉੱਥੇ ਮਨਾ ਕੀਤਾ ਗਿਆ ਸੀ ਵੀਡੀਓ ਨਾ ਬਣਾਓ, ਹਨਾ ਜੀ। ਫਿਰ ਆਪਾਂ ਵੀਡੀਓ ਨਹੀਂ ਬਣਾਈ। ਬਾਕੀ ਥੋੜ੍ਹੀ ਥੋੜ੍ਹੀ ਕਲਿੱਪ ਹੈਗੀ ਹੈ ਜੀ, ਦਰਸ਼ਨ ਜ਼ਰੂਰ ਕਰਿਓ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ ਨਾ, ਤੇ ਇਸ ਕਰਕੇ ਮਤਲਬ ਕਿ ਨਾ ਉਹਨਾਂ ਨੇ ਵੀਡੀਓ ਬਣਾਉਣ ਤੋਂ ਮਨਾ ਕਰਤਾ, ਹਨਾ ਜੀ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਦੋਂ ਜਿਹੜੀ ਦੀਵਾਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ ਨਾ, ਉਹੀ ਸਰਹੰਦ ਜਗ੍ਹਾ ਦਾ ਨਾਮ ਹੈ ਜੀ, ਸਥਾਨ ਦਾ ਨਾਂ, ਹਨਾ ਜੀ। ਤੇ ਉੱਥੇ ਹੀ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉਹ ਉਹਦਾ ਸ਼ੋਟ ਜਿਹੜਾ ਕਿ ਨਹੀਂ ਵੀਡੀਓ ਵਿੱਚ ਆ ਸਕਦਾ, ਹਨਾ, ਕਿਉਂਕਿ ਉੱਥੇ ਖੜ੍ਹੇ ਸੀ ਨਾ ਜੀ, ਬਾਬਾ ਜੀ ਨੇ ਮੈਨੂੰ ਮਨਾ ਕਰਤਾ ਸੀ, ਸਖਤ ਮਨਾ ਕੀਤਾ ਸੀ ਨਾ ਜੀ ਵੀ ਇੱਥੇ ਵੀਡੀਓ ਬਣਾਉਣਾ ਸਖਤ ਮਨਾ ਹੈ ਨਾ ਜੀ। ਤੇ ਸ਼ਾਇਦ ਅੱਗੇ ਪਿੱਛੇ ਆਪਾਂ ਬਣਾ ਸਕਦੇ ਹੋਵੇ ਵੀ ਹੈ ਨਾ, ਹੁਣ ਸੰਗਤ ਕਰਕੇ ਉਹਨਾਂ ਨੇ ਸ਼ਾਇਦ ਮਨਾ ਕਰਤਾ ਹੋਵੇ ਨਾ ਜੀ। ਚਲੋ ਕੋਈ ਗੱਲ ਨਹੀਂ ਜੀ ਨਾ। ਤੇ ਬਾਕੀ ਆਪਾਂ ਉਹਦਾ ਸ਼ੋਟ ਲੈ ਲਿਆ ਸੀ ਜਿੱਥੇ ਉਹ ਲਿਖਿਆ ਸੀ ਬੋਰਡ ਦੇ ਉੱਤੇ ਹੈ ਨਾ ਜੀ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ ਨਾ। ਉਸ ਤੋਂ ਬਾਅਦ ਹੁਣ ਆਪਾਂ ਆਏ ਹਾਂ ਸਾਹਮਣੇ ਠੰਡਾ ਬੁਰਜ ਜੀ, ਆਹ ਦਰਸ਼ਨ ਕਰ ਸਕਦੇ ਹੋ ਜੀ ਠੰਡਾ ਬੁਰਜ। ਦੇਖੋ ਕਿੰਨੀ ਲੰਮੀ ਲਾਈਨ ਲੱਗੀ, ਅੱਜ 6 ਪੋਹ ਆ ਜੀ ਹੈ ਨਾ, ਤੇ 20 ਦਸੰਬਰ ਆ, ਤੇ ਅੱਜ ਹੀ ਜਿਹੜਾ ਇੰਨੀ ਸੰਗਤ ਦਾ ਇਕੱਠ ਆ ਜੀ, ਜਿਹਦੇ ਕਰਕੇ ਨਾ ਜੀ। ਉੱਧਰ ਗੁਰਦੁਆਰਾ ਸਾਹਿਬ ਰਹਿ ਗਿਆ ਜੀ ਪਿੱਛੇ ਨਾ ਜੀ। ਤੇ ਆਹ ਤੁਸੀਂ ਦਰਸ਼ਨ ਕਰ ਸਕਦੇ ਹੋ ਠੰਡਾ ਬੁਰਜ ਦੇ ਨਾ ਜੀ। ਕੋਸ਼ਿਸ਼ ਕਰਾਂਗੇ ਆਪਾਂ ਵੀ ਮੱਥਾ ਵੀ ਟੇਕ ਲਈਏ ਤੇ ਨਾਲੇ ਜਿਹੜਾ ਆਪਾਂ ਅੰਦਰ ਜਾ ਕੇ ਤੁਹਾਨੂੰ ਸਾਰਾ ਦਰਸ਼ਨ ਦੀਦਾਰ ਕਰਾਈਏ ਨਾ। ਸੰਗਤ ਹੀ ਬਹੁਤ ਜ਼ਿਆਦਾ ਹੈ ਜੀ, ਹੈ ਨਾ। ਇਹੀ ਉਹ ਠੰਡਾ ਬੁਰਜ ਹੈ ਜੀ ਜਿੱਥੇ ਆਪਣਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ। ਪ੍ਰੋਪਰ ਉਹੀ ਪੁਰਾਣੀ ਦਿੱਖ ਦਿੱਤੀ ਪਈ ਹੈ ਨਾ ਜੀ। ਹੋ ਸਕਦਾ ਵੀ ਅੰਦਰ ਦੇ ਪਾਸੇ ਜਿਹੜੀ ਉਹ ਪੁਰਾਣੀ ਕੰਧ ਵੀ ਹੋਵੇ ਨਾ, ਪਰ ਬਾਹਰੋਂ ਉਹਨਾਂ ਨੇ ਰੈਨੋਵੇਟ ਕਰ ਦਿੱਤਾ ਹੋਣਾ ਤਾਂ ਜੋ ਮਤਲਬ ਕਿ ਉਸੇ ਤਰ੍ਹਾਂ ਜਗ੍ਹਾ ਨੂੰ ਦੇਖ ਸੰਭਾਲ ਵਾਸਤੇ ਰੱਖਿਆ ਜਾ ਸਕੇ ਨਾ ਵੀ ਦਰਸ਼ਨ ਵਾਸਤੇ ਨਾ, ਵੀ ਕਿਹੋ ਜਿਹੀ ਦਿੱਖ ਸੀ ਨਾ ਜੀ ਠੰਡਾ ਬੁਰਜ ਦੀ, ਕਿਉਂਕਿ ਉਸ ਸਮੇਂ ਇੱਥੋਂ ਨਦੀ ਵੀ ਚੱਲਦੀ ਹੁੰਦੀ ਸੀ ਨਾ। ਉਹ ਸਾਰਾ ਇਤਿਹਾਸ ਦਾ ਬੋਰਡ ਲੱਗਿਆ ਉੱਥੇ, ਆਪਾਂ ਜਾ ਕੇ ਤੁਹਾਨੂੰ ਇਤਿਹਾਸ ਦੇ ਬੋਰਡ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ। ਆਹ ਸਾਹਮਣੇ ਬੋਰਡ ਲੱਗਿਆ ਜੀ, ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਜੀ। ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ। ਲੋ ਇਹ ਗੁਰਦੁਆਰਾ ਠੰਡਾ ਬੁਰਜ ਦੇ ਬਿਲਕੁਲ ਸਾਹਮਣੇ ਜਿਹੜਾ ਕਿ ਸਰੋਵਰ ਸਾਹਿਬ ਵੀ ਸੁਸ਼ੋਭਿਤ ਆ, ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਵੀ ਜਿਹੜਾ ਕਿ ਠੰਡਾ ਬੁਰਜ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਲਾਈਨ ਦੇ ਵਿੱਚ ਲੱਗ ਲੱਗੇ ਆ ਜੀ, ਹਨਾ, ਕਿਉਂਕਿ ਹੋਰ ਤਾਂ ਕੋਈ ਹੈ ਨਹੀਂ, ਹੁਣ ਤਾਂ ਲਾਈਨ ਤੇ ਲੱਗਣਾ ਹੀ ਪੈਣਾ ਜੀ, ਹਨਾ, ਅੰਦਰ ਦਰਸ਼ਨ ਕਰਨ ਵਾਸਤੇ। ਤੇ ਅੰਦਰੋਂ ਮੈਂ ਤੁਹਾਨੂੰ ਇੱਕ ਵਾਰੀ ਵਿਊ ਚੈੱਕ ਕਰਾ ਦਿੰਦਾ, ਹਨਾ, ਅੰਦਰੋਂ ਵੀ ਦਰਸ਼ਨ ਕਰ ਸਕਦੇ ਹੋ। ਦੇਖੋ ਜੀ, ਲਾਈਨ ਵੀ ਦੇਖੋ ਕਿੰਨੀ ਲੰਮੀ ਲੱਗੀ ਪਈ ਆ। ਸਾਹਮਣੇ ਗੁਰਦੁਆਰਾ ਠੰਡਾ ਬੁਰਜ ਸਾਹਿਬ, ਜਿੱਥੇ ਵੀ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਤਸੀਹੇ ਦੇ ਦੇ ਕੇ, ਹਨਾ ਜੀ, ਜਿਹੜਾ ਔਰੰਗਜ਼ੇਬ ਵੱਲੋਂ, ਹਨਾ ਜੀ, ਤੇ ਹੋਰ ਆਪਣਾ ਵਜ਼ੀਰ ਖਾਨ ਵੱਲੋਂ ਜ਼ੁਲਮ ਕੀਤਾ ਗਿਆ ਨਾ ਜੀ ਉਹਨਾਂ ਨੂੰ, ਤੇ ਆਪਣਾ ਭੁੱਖੇ ਪਿਆਸੇ, ਹੈ ਨਾ ਜੀ, ਬਿਨਾਂ ਕੋਈ ਕਿਸੇ ਵੀ ਤਰੀਕੇ ਦੀ ਸਹੂਲਤ ਦਿੱਤੇ ਉਹਨਾਂ ਨੂੰ ਉਹਨਾਂ ਠੰਡੇ ਬੁਰਜ ਦੇ ਵਿੱਚ ਸ਼ਹਾਦਤ ਦੇਣੀ ਪਈ ਆਪਣੀ ਉਹਨਾਂ ਜੀ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਨਾ ਜੀ। ਤੇ ਉਹ ਵੀ ਬੋਰਡ ਦੇ ਉੱਤੇ ਇਤਿਹਾਸ ਲੱਗਿਆ ਸਾਰਾ, ਆਪਾਂ ਤੁਹਾਨੂੰ ਦਿਖਾ ਦਿੱਤਾ, ਦਰਸ਼ਨ ਕਰ ਸਕਦੇ ਹੋ ਨਾ। ਸਾਹਮਣੇ ਬੋਰਡ ਲੱਗਿਆ, ਉਹਦਾ ਵਿੱਚ ਸ਼ੋਰਟ ਆਪਾਂ ਦਿਖਾ ਦਿੱਤਾ ਜੀ ਨਾ, ਉੱਥੋਂ ਤੁਸੀਂ ਸਾਰਾ ਇਤਿਹਾਸ ਪੜ੍ਹ ਸਕਦੇ ਹੋ, ਰੀਡ ਕਰ ਸਕਦੇ ਹੋ ਨਾ ਜੀ। ਤੇ ਹੁਣ ਆਪਾਂ ਲਾਈਨ ਦੇ ਵਿੱਚ ਲੱਗਦੇ ਹਾਂ, ਦੇਖਦੇ ਕਿੰਨਾ ਟਾਈਮ, ਮੇਰੇ ਹਿਸਾਬ ਨਾਲ 1 ਘੰਟਾ 1.5 ਘੰਟਾ ਲੱਗ ਜੂਗਾ ਜੀ ਨਾ। ਤੇ ਅੱਗੇ ਕਾਫੀ ਪਹਿਲੇ ਲੇਟ ਸੀ, ਹੋਰ ਵੀ ਸਥਾਨਾਂ ਦਰਸ਼ਨ ਕਰਨੇ ਹੁਣ। ਦੇਖੋ ਮਾਲਕ ਨੂੰ ਕਿਵੇਂ ਭਾਉਂਦਾ ਹੈ ਨਾ ਜੀ। ਚਲੋ ਹੁਣ ਆਪਾਂ ਤੁਹਾਨੂੰ ਅੰਦਰ ਵੀ ਦਰਸ਼ਨ ਦੀਦਾਰ ਕਰਾਣੇ ਆ ਜੀ।
ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਆ ਗੁਰਦੁਆਰਾ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਨਾ, ਜਿੱਥੇ ਕਿ ਉਹਨਾਂ ਦੀ ਸ਼ਹੀਦੀ ਹੋਈ ਸੀ ਨਾ, ਜਿੱਥੇ ਕਿ ਉਹ ਕੰਧ ਵਾ ਜਿਹੜੀ ਕਿ ਸਰਹੰਦ ਨਾ, ਇਸੇ ਸਥਾਨ ਦਾ ਨਾਮ ਹੀ ਸਰਹੰਦ ਸੀ, ਜਿਹੜਾ ਕਿ ਹੁਣ ਫਤਿਹਗੜ੍ਹ ਸਾਹਿਬ ਨਾਮ ਹੋ ਗਿਆ ਵਾ ਨਾ ਜੀ, ਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਦੇ ਉੱਤੇ ਹੈ ਨਾ ਜੀ। ਤੇ ਐਸੇ ਕੰਧ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ, ਜਿਹੜੀ ਆਪਾਂ ਨੀਹਾਂ ਦੀ ਗੱਲ ਕਰਦੇ ਨਾ, ਪਰ ਆਪਾਂ ਉੱਥੇ ਜਦੋਂ ਵੀਡੀਓ ਬਣਾ ਰਹੇ ਸੀ ਨਾ ਜੀ, ਆਪਾਂ ਨੂੰ ਮਨਾ ਕਰ ਦਿੱਤਾ ਗਿਆ ਸਖਤ, ਜਿਹਦੇ ਕਰਕੇ ਆਪਾਂ ਉਹ ਸ਼ੋਟ ਨਹੀਂ ਵਿੱਚ ਪਾ ਸਕਦੇ, ਨਾ ਹੀ ਲਾ ਸਕਦੇ, ਕਿਉਂਕਿ ਦੇਖੋ ਜੀ ਜਦੋਂ ਮਨਾ ਕਰਤਾ ਨਾ ਤੇ ਫਿਰ ਆਪਾਂ ਨੂੰ ਉਹਨਾਂ ਦੀ ਗੱਲ ਵੀ ਮੰਨਣੀ ਚਾਹੀਦੀ ਨਾ, ਉਹਨਾਂ ਦੀ ਮਰਿਆਦਾ ਨੂੰ ਮੰਨਣਾ ਚਾਹੀਦਾ ਨਾ ਜੀ। ਤੇ ਬਾਕੀ ਬਹੁਤ ਸੰਗਤ ਸੀ ਨਾ, ਤੇ ਜਿਨ੍ਹਾਂ ਨੂੰ ਮਨਾ ਕੀਤਾ ਗਿਆ ਨਾ, ਇਸ ਕਰਕੇ ਆਪਾਂ ਵੀ ਫਿਰ ਉੱਥੇ ਨਹੀਂ ਵੀਡੀਓ ਬਣਾ ਸਕਦੇ। ਬਸ ਇੱਕ ਸ਼ੋਟ ਜਿਹੜਾ ਵਿੱਚ ਆਇਆ ਵਾ, ਉਹ ਜਿਹੜਾ ਉੱਪਰ ਬੋਰਡ ਲੱਗਿਆ ਸੀ ਉਹਦੇ ਦਰਸ਼ਨ ਵਿੱਚ ਤੁਸੀਂ ਕਰ ਸਕਦੇ ਹੋ ਨਾ। ਉਸ ਤੋਂ ਬਾਅਦ ਆਪਾਂ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਵਿੱਚ ਦਰਸ਼ਨ ਦੀਦਾਰ ਕਰਾਏ ਨਾ, ਕਿੰਨੀ ਸੰਗਤ ਦਾ ਇਕੱਠ ਸੀ, ਫਿਰ ਵੀ ਆਪਾਂ ਲਾਈਨ ਦੇ ਵਿੱਚ ਲੱਗ ਕੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਨਾ ਮਤਲਬ ਆਪਾਂ ਦਰਸ਼ਨ ਦੀਦਾਰ ਕੀਤੇ, ਨਾਲ ਕੋਸ਼ਿਸ਼ ਕੀਤੀ ਵੀ ਤੁਹਾਨੂੰ ਵੀ ਦਰਸ਼ਨ ਦੀਦਾਰ ਕਰਾਈਏ ਨਾ ਜੀ। ਉਸ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ, ਜਿੱਥੇ ਕਿ ਆਪਣਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ, ਹੈ ਨਾ ਜੀ। ਤੇ ਉਹ ਆਪਣਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਅਗਲੀ ਵੀਡੀਓ ਆਊਗੀ ਜੀ, Safar e shahadat ਦੀ ਆਪਣੀ 10ਵੀਂ ਵੀਡੀਓ ਹੋਊਗੀ, ਜਿੱਥੇ ਕਿ ਉਹ ਦੁੱਧ ਦੇ ਗਲਾਸ ਵੀ ਪਏ, ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੇ ਹੋ ਸਕਿਆ ਤੇ, ਹੈ ਨਾ ਜੀ, ਜੇ ਮਨਾ ਨਾ ਕੀਤਾ ਵੀਡੀਓ ਬਣਾਉਣ ਤੋਂ ਨਾ ਜੀ। ਤੇ ਜਿਹੜੇ ਗੱਲ ਕਰਦੇ ਹਾਂ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ, ਹੈ ਨਾ ਜੀ, ਤੇ ਆਪਾਂ ਅੱਜ ਸਾਰੇ ਦਰਸ਼ਨ ਦੀਦਾਰ ਕਰਾਏ, ਇਤਿਹਾਸ ਦੇ ਬੋਰਡ ਸੀ ਵਿੱਚ, ਉਹ ਵੀ ਆਪਾਂ ਦਿਖਾ ਦਿੱਤੇ, ਤਾਂ ਜੋ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਇਤਿਹਾਸ ਅੰਗਰੇਜ਼ੀ, ਪੰਜਾਬੀ, ਹਿੰਦੀ ਵਿੱਚ ਜਿਵੇਂ ਪੜ੍ਹਨਾ ਚਾਹਵੇ ਉਵੇਂ ਪੜ੍ਹ ਕੇ ਉਹ ਰੀਡ ਕਰਕੇ ਅੱਗੇ ਸ਼ੇਅਰ ਕਰ ਸਕਦਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ Safar e shahadat ਆਪਣਾ ਚੱਲਦਾ ਪਿਆ, ਬੱਚਿਆਂ ਨਾਲ ਇਹ ਦਿਨਾਂ 'ਚ ਇਤਿਹਾਸਿਕ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਹਾਂ ਜੀ ਸਾਡਾ ਇਤਿਹਾਸ ਕੀ ਹੈ ਨਾ ਜੀ, ਕਿਉਂਕਿ ਇਹ ਗੱਲ ਜ਼ਰੂਰੀ ਆ, ਸਿੱਖੀ ਇਤਿਹਾਸ ਕੀ ਆ ਜਾਣਨਾ ਬਹੁਤ ਜ਼ਰੂਰੀ ਆ। ਬਹੁਤ ਸਾਰੇ ਲੋਕ ਸਵਾਲ ਖੜਾ ਕਰ ਦਿੰਦੇ ਵੀ ਸਿੱਖੀ ਇਤਿਹਾਸ ਐਵੇਂ ਆ ਜੀ ਉਹ ਹੈ ਨਾ, ਪਰ ਉਹਨਾਂ ਨੂੰ ਅਸਲੀਅਤ ਨਹੀਂ ਪਤਾ। ਜਦੋਂ ਅਸਲੀਅਤ ਪਤਾ ਚੱਲੂਗਾ ਫਿਰ ਉਹਨਾਂ ਦੇ ਮੂੰਹ ਬੰਦ ਆਪੇ ਹੋ ਜਾਣਗੇ ਨਾ। ਤੇ ਅਸਲੀਅਤ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਅਸਲੀਅਤ ਉਹਨਾਂ ਨੂੰ ਦੱਸਣੀ ਹੈ ਨਾ ਵੀ ਸਾਡਾ ਇਤਿਹਾਸ ਇੱਦਾਂ ਵਿਲੱਖਣ ਇਤਿਹਾਸ ਆ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨਾ ਕਿੰਨੀ ਛੋਟੀ ਉਮਰਾਂ ਵਿੱਚ ਨਾ ਨੀਹਾਂ ਵਿੱਚ ਚਿਣਾਏ ਗਏ, ਸਿਰਫ ਆਪਣੀ ਦੇਸ਼ ਕੌਮ ਨੂੰ ਬਚਾਉਣ ਖਾਤਰ ਆ ਨਾ, ਸਾਨੂੰ ਬਚਾਉਣ ਖਾਤਰ ਆ ਨਾ, ਸਿੱਖ ਧਰਮ ਦੀਆਂ ਨੀਹਾਂ ਨੂੰ ਮਜ਼ਬੂਤ ਕੀਤਾ ਵਾ ਨਾ ਉਹਨਾਂ ਨੇ। ਤੇ ਸੋਚ ਕੇ ਦੇਖੋ ਠੰਡੇ ਬੁਰਜ ਵਿੱਚ ਨਾ ਉਸ ਸਮੇਂ ਜਿਹੜਾ ਦਰਿਆ ਕੋਲੋਂ ਚੱਲਦਾ ਸੀ, ਜਿਹਦੇ ਕਰਕੇ ਹਵਾ ਪੈਂਦੀ ਸੀ, ਤੇ ਉਸ ਸਮੇਂ ਹਰਿਆਲੀ ਕਿੰਨੀ ਸੀ, ਜਿਹਦੇ ਕਰਕੇ ਹਵਾ ਵੀ ਜ਼ਿਆਦਾ ਸੀ ਨਾ, ਠੰਡੀ ਬਰਫ਼ ਵਾਂਗੂ ਜਿਹੜੀ ਹੱਡਾਂ ਨੂੰ ਚੀਰਦੀ ਸੀ। ਤੇ ਹੁਣ ਜਿਹੜਾ ਪ੍ਰਦੂਸ਼ਣ ਆ ਜੀ ਸਾਰਾ ਕੁਛ ਆ, ਜਿਹਦੇ ਕਰਕੇ ਹਵਾ ਵੀ ਘੱਟ ਵਾ, ਪਰ ਫਿਰ ਵੀ ਆਪਾਂ ਨੂੰ ਠੰਡ ਕਿੰਨੀ ਲੱਗਦੀ ਹੈ ਨਾ ਜੀ। ਸੋਚ ਕੇ ਦੇਖੋ ਕਿਵੇਂ ਰਹੇ ਹੋਣਗੇ ਨਾ, ਤਸੀਹੇ ਦਿੱਤੇ ਗਏ ਨਾ, ਫਿਰ ਇੱਥੋਂ ਹੀ ਠੰਡੇ ਬੁਰਜ ਤੋਂ ਹੀ ਜਿਹੜਾ ਸਰਹੰਦ ਲਿਜਾਇਆ ਜਾਂਦਾ, ਸਰਹੰਦ ਜਾ ਕੇ ਉੱਥੇ ਸ਼ਹੀਦੀ ਦੇ ਦਿੱਤੀ ਜਾਂਦੀ ਹੈ ਨਾ ਛੋਟੇ ਸਾਹਿਬਜ਼ਾਦਿਆਂ ਵੱਲੋਂ, ਹੈ ਨਾ ਜੀ, ਨੀਹਾਂ ਵਿੱਚ ਚਿਣ ਕੇ, ਹੈ ਨਾ ਜੀ। ਤੇ ਉਸ ਤੋਂ ਬਾਅਦ ਵੀ ਨਹੀਂ ਜਾਂਦੇ ਸ਼ਹੀਦੀ ਹੁੰਦੀ ਜੀ, ਉਸ ਤੋਂ ਬਾਅਦ ਫਿਰ ਸਾਹ ਰਗਾਂ ਉਹਨਾਂ ਦੀ ਵੱਢੀਆਂ ਜਾਂਦੀਆਂ ਨੇ, ਸਾਹ ਰਗਾਂ ਨੂੰ ਕੱਟਿਆ ਜਾਂਦਾ ਨਾ ਜੀ, ਫਿਰ ਜਾ ਕੇ ਜਿਹੜਾ ਕਿ ਆਪਣਾ ਸ਼ਹੀਦੀ ਹੋ ਜਾਂਦੀ ਹੈ ਨਾ ਜੀ। ਤੇ ਬਾਕੀ ਇਤਿਹਾਸ ਬਹੁਤ ਵੱਡਾ ਲੰਮਾ ਚੌੜਾ ਇਤਿਹਾਸ ਹੈ ਜੀ। ਆਪ ਜੀ ਬੋਰਡ ਦੇ ਵਿੱਚ ਜ਼ਰੂਰ ਇਤਿਹਾਸ ਪੜ੍ਹਿਆ ਕਰੋ ਨਾ। ਐਸੇ ਕਰਕੇ ਆਪਾਂ ਬੋਰਡ ਵਿੱਚ ਦੱਸ ਕੇ ਵੀ ਬੋਲ ਕੇ ਸੰਖੇਪ ਵਿੱਚ ਹੀ ਦੱਸਿਆ ਜਾਂਦਾ ਹੁੰਦਾ, ਕਿਉਂਕਿ ਹੁਣ ਦੇਖੋ ਸੰਗਤ ਹੀ ਬਹੁਤ ਜ਼ਿਆਦਾ ਨਾ, ਰੌਲਾ ਪੈ ਰਿਹਾ, ਸਾਰਾ ਕੁਛ ਹੈ ਜੀ ਨਾ, ਫਿਰ ਕਈ ਵੇਲੇ ਆਵਾਜ਼ ਸਹੀ ਆਵੇ ਨਾ ਆਵੇ ਨਾ। ਇਸ ਕਰਕੇ ਜੋ ਚੀਜ਼ ਦਿਖਾਈ ਆ ਉਹਦੇ ਦਰਸ਼ਨ ਕਰਿਆ ਕਰੋ, ਨਾਲੇ ਜਾਣਿਆ ਕਰੋ ਨਾ ਜੀ। ਇਸ ਤੋਂ ਬਾਅਦ ਆਪਾਂ ਹੁਣ ਅਗਲੀ ਵੀਡੀਓ 'ਚ ਮਿਲਦੇ ਹਾਂ, Safar e shahadat ਦੀ 10ਵੀਂ ਵੀਡੀਓ। ਜੇ ਸ਼ੋਰਟ ਵਿੱਚ ਇਤਿਹਾਸ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇੰਸਟਾਗ੍ਰਾਮ ਦੇ ਵਿੱਚ ਅਕਾਊਂਟ ਜਾ ਕੇ ਜ਼ਰੂਰ ਫੋਲੋ ਕਰੋ, ਉੱਥੇ ਤੁਹਾਨੂੰ ਸ਼ੋਰਟ ਵੀਡੀਓ ਦੇਖਣ ਨੂੰ ਮਿਲ ਜਾਣਗੀਆਂ ਨਾ, ਜਿਹੜੀਆਂ ਰੀਲਸ ਦੇ ਰੂਪ ਦੇ ਵਿੱਚ ਹੁੰਦੀਆਂ ਵਾ ਨਾ, ਉੱਥੇ ਤੁਹਾਨੂੰ ਸ਼ੋਰਟ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਜੇ ਇਤਿਹਾਸ ਦਾ ਤੇ ਫਿਰ ਵੀ ਕੋਈ ਭੁੱਲ ਗਲਤੀ ਹੋਣ ਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਜੀ, ਹਨਾ। ਤੇ ਇਹ ਸੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿਹੜੇ ਆਪਾਂ ਸਾਰੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਰਹਿਣ ਦਾ ਸਹਿਣ ਦਾ ਸਾਰਾ ਪ੍ਰਬੰਧ ਆ, ਪਰ ਹੁਣ ਸੰਗਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਜਾਂਦੀ, ਜਿਹਦੇ ਕਰਕੇ ਸਾਰਾ ਕੁਛ ਮਤਲਬ ਕਿ ਆਪਾਂ ਕਹਿ ਸਕਦੇ ਵੀ ਮਿਕਸ ਜਿਹਾ ਹੋਇਆ ਪਿਆ ਨਾ, ਕੁਛ ਬੰਦੇ ਨੂੰ ਸੁੱਝਦਾ ਨਹੀਂ ਹੈ ਨਾ ਇੱਥੇ ਆ ਕੇ ਫਿਰ, ਤੇ ਵੀ ਬੰਦਾ ਦਰਸ਼ਨ ਕਰਕੇ ਆਪਣਾ ਜਿਹੜਾ ਵਾਪਸ ਜਾਣਾ ਹੀ ਸਮਝਦਾ ਨਾ। ਆਪਾਂ ਦੂਰੋਂ ਆਏ ਹਾਂ ਰਾਜਸਥਾਨ ਤੋਂ, ਤਾਂ ਆਪਾਂ ਜਿੱਥੇ ਰਹਿ ਰਹੇ ਹਾਂ Chamkaur Sahib ਵਿਖੇ ਇਸ ਟਾਈਮ ਆਪਾਂ ਰਹਿ ਰਹੇ ਹਾਂ ਨਾ, ਕਿਉਂਕਿ ਉੱਥੇ ਆਪਣੇ ਮਾਮੇ ਦੇ ਮੁੰਡਿਆਂ ਨੇ ਦੁਕਾਨਾਂ ਲਾਈ ਹੈ ਨਾ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦਿਖਾਈਆਂ ਸੀ ਨਾ, ਤੇ ਉਹਨਾਂ ਨਾਲ ਹੀ ਆਪਾਂ ਰਹਿ ਰਹੇ, ਕਿਉਂਕਿ ਉਹਨਾਂ ਕੋਲ ਰਹਿਣ ਸਹਿਣ ਦਾ ਥੋੜ੍ਹਾ ਪ੍ਰਬੰਧ ਹੈਗਾ ਹੀ, ਇਸ ਕਰਕੇ ਫਿਰ ਆਪਾਂ ਉਹਨਾਂ ਨਾਲ ਹੀ ਰਹਿ ਰਹੇ ਹਾਂ ਨਾ। ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਇਤਿਹਾਸਿਕ ਸਥਾਨਾਂ ਦੇ ਆਪਾਂ ਦਰਸ਼ਨ ਦੀਦਾਰ ਕਰੀਏ। ਉੱਥੇ ਵੀ ਜਾ ਕੇ ਆਵਾਂਗੇ ਜਿੱਥੇ ਕਿ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਹੋਇਆ ਸੀ ਨਾ, ਤੇ ਉਹ ਵੀ ਸਾਰੀ ਆਪਾਂ ਸਥਾਨਾਂ ਦੇ ਦਰਸ਼ਨ ਦੇਵਾਂਗੇ। ਸਭ ਦੀ ਅੱਡ ਅੱਡ ਵੀਡੀਓ ਆਉਣਗੇ ਜੀ, ਹਨਾ। ਫਿਰ ਵੀ ਇਤਿਹਾਸ ਦੇ ਭੁੱਲ ਗਲਤੀ ਹੋਣ ਦੇ ਲਈ ਮਾਫੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।